ਟੱਕਰ ਕਾਲਾ ਮਾਲਾ ਵਾਲਾ, ਪਰ ਇਹ ਟੱਕਰ ਕਾਲਾ ਮਾਲਾ ਵਾਲਾ ਦਾ ਮੱਖਣ, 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 ਮੱਖਣ ਤੇ ਕਾਲਾ ਦੋਨਾਂ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਅਸੀਂ ਪਹੁੰਚੇ ਹਾਂ ਜੀ ਪਿੰਡ ਗੋਲਾ, ਗੋਲਾ ਗੋਲਾ ਪੰਡੋਰੀ, ਤਰਨ ਤਾਰਨ ਦੇ ਲਾਗੇ ਹੀ ਆ।
ਗੋਲਾ ਪੰਡੋਰੀ,
ਮੈਂ ਲਾਇਆ ਨਹੀਂ, ਮੈਂ ਕਿਹਾ ਹੁਣ ਖਰਾਬ ਹੋ ਜਾਣਾ, ਉਧਰ ਤੂੰ ਲਵਾਤਾ ਕਹਿ ਕੇ।
ਆਂਦਾ ਨਾ ਭਲਵਾਨੋ ਇੰਨਾ ਤੇ ਗੱਡੀ ਇਹੋ ਜਿਹੀ ਗੁਰੂਓ, ਆਂਦਾ ਕੀ ਪਤਾ ਕਿੱਥੇ ਰਹਿ ਜਾਣੀ ਆ।
ਹੁਣ ਜ਼ਿਆਦਾ ਵੱਜ ਜਾਣੀਆਂ, ਹੁਣ ਪਾਉਣਾ ਪੈਣਾ ਜਾਂਦਾ ਉਦਾਂ ਬਚਦਾ ਲੈ।
ਕੋਈ ਨਹੀਂ, ਇਹ ਕਿੰਨਾ ਹੁਣ ਇਸ ਤਰ੍ਹਾਂ ਜੇ ਕੋਈ ਪਵਾ ਲੇਗਾ, ਉਸ ਤਰ੍ਹਾਂ ਬੰਦਾ ਪਾਉਂਦਾ ਨਹੀਂਗਾ।
ਆਹੋ, ਆ ਫੜ ਫਿਰ ਕੈਮਰਾਮੈਨ।
ਇਹ ਸਰੀ ਜਾਂਦਾ,
ਨਵਾਂ ਪਵਾਉਣਾ ਵਾ ਆਣਾ ਗਾੜ ਨਵਾਂ ਪਵਾਉਣਾ।
ਆਹੋ, ਨਵਾਂ ਪਾਉਣਾ।
ਇਹ ਸਪੀਡ ਖੁੱਲਾ ਵਿਚਾਰਾ।
ਨਹੀਂ, ਉਦਾਂ ਧਿਆਨ ਹੀ ਰਿਹਾ ਤੇ।
ਨਹੀਂ, ਐਸ ਪੀ ਭਲਵਾਨ ਨੂੰ ਆਪਾਂ ਕਰਨੀ ਪੈਣੀ ਮਿਹਨਤ ਥੋੜੀ ਕੁ ਫੋਨ ਵਾਲੀ।
ਕਾਹਦੀ? ਕਿਉਂ?
ਤੁਹਾਨੂੰ ਫੋਨ ਮਿਲਿਆ ਸੀ ਬਾਹਰੋਂ?
ਆਹੋ, ਉਹ ਵੀ ਮਿਲਾਂਗੇ।
ਹਾਂ, ਆ ਗਏ ਗੱਲ ਤੇ ਭਲਵਾਨ।
14
ਹਾਂ, 14।
ਚਾਹੀਦਾ।
ਮੁੰਡੇ ਨੂੰ ਦਵਾਈ ਹੋਣਾ।
ਮੈਂ ਇੱਕ ਫੋਨ ਕੋਲੋਂ ਲਿਆ ਆਪਦੇ ਉਸ ਤਰ੍ਹਾਂ, ਮੈਂ ਨਹੀਂ ਕਦੇ ਕੋਲੋਂ ਲਿਆ।
ਤੁਸੀਂ ਸਨਮਾਨਿਤ ਕਰਾਈ ਗਏ ਹੋਣੇ ਬਾਅਦ ਤੇ ਕਿ ਨਹੀਂ? ਤੁਸੀਂ ਬਾਅਦ ਸਨਮਾਨਿਤ ਕਰਾਈ, ਤੁਹਾਨੂੰ ਕੀ ਲੋੜ ਲੈਣ ਦੀ?
ਇਹਨਾਂ ਹੱਕ ਬਣਦਾ ਹੀ ਆ ਨਾ।
ਇਹ ਤਾਂ ਗੱਲ ਹੈਗੀ
ਉਦਾਂ ਮੁੰਡੇ ਫੈਨ ਫਾਲੋਅਰ ਵੱਧ ਗਏ ਨਾ, ਫਿਰ ਆਪੇ ਦੇ ਦਿੰਦੇ।
ਇਹ ਕੈਰੋਂ ਭਾਨੂੰ ਦਿੱਤਾ ਸੀ,
ਹੈ।
ਪਿਆਰ ਆ।
ਕੈਰੋਂ ਭਾਨੂੰ ਦਿੱਤਾ ਸੀ, ਸੈਮਸੰਗ ਦਾ ਸੀ ਉਹ। ਉਹ ਕੈਰੋਂ ਭਾਨ ਵਾਲਾ ਪੈਕ ਗਵਾ ਲਿਆ
ਉਹਨੇ ਇੱਕ ਗਵਾਇਆ, ਉਹ ਵੀ
ਤਾਰੋ ਦੇ ਰਿੰਗ ਗਾਰਡ।
ਉਹ ਮੈਨੂੰ ਬਾਕੀਆਂ ਦੇ ਮੈਚ।
ਭੈਣ ਦਾ ਯਾਰ ਨਾ ਕੀ ਕਰੀਏ ਉਹਦਾ ਹੁਣ।
ਸੈਮਸੰਗ ਦਾ ਸੀ, ਪਤਾ ਨਹੀਂ ਕਿਹੜਾ ਸੀ।
ਦੋਨਾਂ ਪੂਰੇ ਪੂਰੇ ਹੀ ਫੇਰ ਨਾ।
ਸਕਦੀ ਦੁਨੀਆ ਦਾ ਰੁਸਤਮ ਖਿਡਾਰੀ ਮੱਖਣ ਸੰਧੂ ਦੇ ਪਿੱਛੇ ਪਿੱਛੇ ਚਿਰਾਗ ਦੀਨ ਮਈਆਂ ਵਾਲ ਪਿੰਡ ਹੈ।
ਰਾਣੇ ਸਿੰਘ ਪੁਰੀਏ ਦਾ ਸਨਮਾਨ ਕੀਤਾ ਜਾ ਰਿਹਾ ਹੈ। ਕਬੱਡੀ ਦਾ ਇੱਕ ਵਧੀਆ ਬੁਲਾਰਾ ਹੈ। ਮੈਂ ਵੀ ਰਾਣਾ ਤੇਰੀ ਫਾਈਟ ਨਾਲੋਂ ਵੱਡਾ ਕੱਪ ਪੰਡੋਰੀ ਗੋਲੇ ਵਾਲਿਆਂ ਨੇ ਦੇ ਕੇ ਸਨਮਾਨ ਕੀਤਾ ਹੈ। ਮੈਂ ਵੀ ਮੁਬਾਰਕਬਾਦ ਵੀ ਸਿੰਘ ਪੁਰੀਆ ਹੈ। ਮਾਨ ਸਨਮਾਨ ਧੰਨ ਧੰਨ ਬਾਬਾ ਚਿਰਾਗ।
ਹਰ ਸਾਲ ਦੀ ਤਰ੍ਹਾਂ ਹੋਵੇਗਾ, ਉੱਥੇ ਵੀ ਰੌਣਕਾਂ ਬਹਾਰਾਂ ਲੱਗਣਗੀਆਂ ਰੋਜ਼ ਹੀ। ਇਹ ਜੋੜ ਮੇਗਲ ਵਾਲੀਆਂ, ਕਾਕਾ ਢੋਟੀਆਂ ਵਾਲਾ, ਅਨਮੋਲ ਢੋਟੀਆਂ ਵਾਲਾ, ਸਾਡੇ ਵੀਰ ਵਿਸ਼ੇਸ਼ ਤੌਰ ਤੇ ਚੱਲ ਕੇ ਆਏ ਆ ਜੀ। ਆ ਕਹਿੰਦੇ ਆ ਹੁਣ ਦੋਵੇਂ ਟੀਮਾਂ ਚੈਨ ਸੈੱਟ ਲਾਉਣਗੀਆਂ। ਭੂਰਿਆਂ ਵਾਲੇ ਗਿੰਦਰ ਭਲਵਾਨ ਦਾ ਵੀ ਸਨਮਾਨ ਜਿਹੜਾ ਹੈ ਉਹ ਸ਼ਾਨਦਾਰ। ਮੇਰੀ ਬੇਨਤੀ ਹੈ, ਜਿਹੜੇ ਭਲਵਾਨਾਂ ਦੇ ਸਨਮਾਨ ਹੋਣੇ ਉਹ ਵੀ ਆਪਾਂ ਸ਼ਾਨਦਾਰ ਕੱਪ ਲੈ ਕੇ ਆ ਰਹੀਏ। ਗੋਪੀ ਆਇਆ ਸੂਰਵਿੰਡ ਦੀ ਧਰਤੀ ਦਾ। ਗੋਪੀ, ਅੱਜ ਤੇਰੇ ਨਾਨਕਿਆਂ ਦਾ ਪਿੰਡ ਹੈ, ਅੱਜ ਮਾਮਿਆਂ ਦੇ ਪਿੰਡ ਆਇਆ ਗੋਪੀ ਸੂਰਵਿੰਡੀਆ।
ਇੱਕ ਮਿੰਟ ਲੈਣਾ ਹੈ, ਸਿੰਘ ਪੁਰੀਆ ਬਈ ਗਰਾਊਂਡ ਕਲੀਅਰ ਕਰ ਲਈਏ। ਬੇਨਤੀ ਹੈ ਵੀ ਜਿਨ੍ਹਾਂ ਵੀਰਾਂ ਤੇਰੀ ਸਾਂਭ ਲੈਣਾ ਹੈ ਤੇ ਗਰਾਊਂਡ ਜਿਹੜੀ ਬਿਲਕੁਲ ਕਲੀਅਰ ਕਰ ਦੇਣਗੇ, ਆਪਾਂ ਫਿਰ ਮੁਕਾਬਲੇ ਦੀ ਸ਼ੁਰੂਆਤ ਕਰਵਾਵਾਂਗੇ ਜੀ। ਅੱਜ ਦੇ ਖੇਡ ਮੇਲੇ ਦੇ ਵਾਸਤੇ ਦੁਨੀਆ ਦੇ
ਫੌਜੀ ਸਾਹਿਬ, ਲਵਪ੍ਰੀਤ ਯੂਕੇ, ਸੁਰਜੀਤ ਯੂਕੇ, ਅਰਸ਼ ਦੁਬਈ, ਆਪ ਰਾਜ ਬਿਜਲੀ ਬੋਰਡ, ਜਿਨ੍ਹਾਂ ਦੀ ਡਾਢੀ ਰਿਸ਼ਤੇਦਾਰੀ ਬਾਜ ਤੇ ਸਤਨਾਮ ਵੀਰ ਹੋਣਾ ਦੇ ਨਾਲ ਹੈ। ਸ਼ਮਸ਼ੇਰ ਸ਼ੇਰੂ, ਰਜਿੰਦਰ ਸਿੰਘ ਜੀ ਜਿੰਦਾ, ਪਲਵਿੰਦਰ ਸਿੰਘ, ਲਵਪ੍ਰੀਤ ਸਿੰਘ, ਜਗਮੀਤ ਸਿੰਘ, ਪ੍ਰਭਦੀਪ ਸਿੰਘ ਜਸ਼ਨ ਸਾਡਾ ਵੀਰ ਜਰਮਨ ਕੈਨੇਡਾ ਤੇ ਗੁਰਪ੍ਰੀਤ ਸਾਡਾ ਨੰਬਰ।
ਮੱਲੀ ਗਰੁੱਪ ਆ, 500 ਦੀ ਕਬੱਡੀ ਹੈ। ਨਾਲ ਰਾਜਾ ਸਾਡਾ ਵੀਰ ਹੈ, ਨਾਲ ਜੁਗਾ ਸਪੇਨ ਤੇ ਮੱਲੀ ਗਰੁੱਪ ਨਾਲ ਲਾਲੀ ਸ਼ਾਹ।
ਇਹ 500 ਵਾਲਾ ਨਹੀਂ, ਇਹ 500 ਵਾਲਾ ਨਹੀਂ ਮੱਲੀ ਸਾਹਿਬ, ਪੈਸੇ ਵਧਾ ਦਈਏ। ਦੋ ਟਰੈਕਟਰ ਜਿੱਤੇ ਐ ਸਾਹਨੇਵਾਲ ਤੋਂ। ਗੱਲ ਚੱਲੀ ਹੈ ਮੇਰੇ ਮਿੱਤਰੋ, ਦੋ ਟਰੈਕਟਰ ਦਾ ਜੇਤੂ ਅਨੰਦਪੁਰ ਸਾਹਿਬ ਦੀ ਚੈਂਪੀਅਨਸ਼ਿਪ ਦਾ ਬੈਸਟ ਰੇਡਰ ਬਣਿਆ ਹੈ। ਦੁਨੀਆ ਦੇ ਰੁਸਤਮ ਖਿਡਾਰੀਆਂ ਵਿੱਚ ਨਾਮ ਹੈ। ਪਰ ਅੱਜ
ਮੱਖਣ ਸੰਧੂ ਦੀ ਪੈ ਰਹੀ ਹੈ। ਘਾਂਗੇ ਆਇਆ, ਦੋ ਟੱਚ, ਦੋ ਜੱਫੇ ਲਾਉਣੇ ਪੈਣੇ ਆ, 500 ਦਿੱਤਾ ਜਾਣਾ ਹੈ। ਜੇ ਰੇਡਰ ਦੋ ਵਾਰ ਇਹਨੂੰ ਟੱਚ ਲਾ ਕੇ ਚਲਿਆ ਗਿਆ ਤੇ 500 ਬੱਬੂ ਸਪੇਨ ਕਹਿੰਦਾ ਆਪਾਂ ਉਹਨੂੰ ਦੇ ਦੇਵਾਂਗੇ। ਲਓ ਇਧਰਲੇ ਪਾਸੇ ਪਹਿਲਾ ਟੱਚ ਮੱਖਣ ਸੰਧੂ ਤੇ ਪਹਿਲੀ ਟਰਾਈ ਘਾਂਗੇ ਵਾਲੇ ਨੇ ਕੀਤੀ ਹੈ ਤੇ ਪੁਆਇੰਟ ਰੇਡਰ ਦੇ ਖਾਤੇ ਦੇ ਵਿੱਚ ਜੁੜ ਗਿਆ ਹੈ। ਇਹ ਤੇ ਦੋ ਜੱਫੇ ਲਾਉਂਦਾ ਹੈ ਤੇ 500 ਘਾਂਗੇ ਹੈ। ਮਾਝੇ ਦੀ ਧਰਤੀ ਹੈ, ਮਾਣ ਇਹਨਾਂ ਮੱਲਾਂ ਦੇ ਉੱਪਰ ਹੈ। ਇੱਕ ਡਾਲੇ ਤੇ ਸੁੱਖਾਂ ਦੀ ਤਵਿੱਤੜੀ ਹੈ, ਗੱਬਰ ਦੀ ਸਾਊਂਡ ਹੈ, ਪੰਡੋਰੀ ਗੋਲੇ ਦੀ ਗਰਾਊਂਡ ਹੈ, ਮੇਲਾ ਵੱਡਾ ਚੱਲਦਾ ਹੈ। ਇਧਰਲੇ ਪਾਸੇ ਔਰ ਸੰਤ ਕਰਤਾਰ ਸਿੰਘ ਜੀ ਭਿੰਡਰਾਂ ਵਾਲੇ ਦੇ ਪਿੰਡ ਦਾ, ਭੂਰੇ ਕੋਨੇ ਪਿੰਡ ਦਾ ਗਿੰਦਰ ਮਾਝੇ ਦਾ ਤਕਨੀਕੀ ਜਾਫੀ ਕਰਦਾ ਕਮਾਲ। ਇਧਰਲੇ ਪਾਸੇ ਮਾਝੇ ਵਾਲੇ, ਤਾੜੀਆਂ, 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 ਤਾੜੀਆਂ ਰੁਕਣੀਆਂ ਨਹੀਂ ਚਾਹੀਦੀਆਂ। ਓ ਤਾੜੀਆਂ।
ਵੀ ਭੂਰਿਆਂ ਵਾਲਾ ਗਿੰਦਰ, ਸਰਦਾਰ ਟਹਿਲ ਸਿੰਘ ਗਿੱਲ ਦਾ ਜੱਫਾ।
ਉਹ ਟੌਪ ਦਾ ਲਾ ਗਿਆ ਪੁੰਨਿਆਂ ਵਾਲਾ ਅਰਸ਼ ਛਾ ਗਿਆ ਤੇ ਜੱਫਾ ਟੌਪ ਦਾ ਲਾ ਗਿਆ। ਮੱਖਣ ਸੰਧੂ ਇੱਧਰਲੇ ਪਾਸੇ ਕਬੱਡੀ ਪਾਉਣ ਦੇ ਲਈ ਆ ਗਿਆ। ਚਿਰਾਗ ਦੀਨ ਮਈਆਂ ਵਾਲੇ ਪਿੰਡ ਦਾ, ਉਧਰਲੇ ਪਾਸੇ ਕਾਲਾ ਮਾਲੇ ਵਾਲਾ ਪਾਈ ਹੋਈ ਕਬੱਡੀ ਦੇ ਉੱਪਰ ਤੇ ਪੁਆਇੰਟ ਰੇਡਰ ਦੇ ਖਾਤੇ ਜੁੜ ਗਿਆ ਹੈ। ਮੱਖਣ ਸੰਧੂ ਕਮਾਲ ਦਾ ਰੇਡਰ ਹੈ। ਅੱਜ 11,000 ਰੁਪਏ ਦਿੱਤਾ। ਵਾਲਾ ਲੈ ਵੀ ਢੰਡਾ ਵਾਲਿਆ, ਤੇਰੇ ਦੋ ਜੱਫੇ 2100 ਦੇ। ਆਹ ਜੁੱਗਾ ਸਪੇਨ ਵਾਲਾ ਕਹਿੰਦਾ ਇਹਦੇ ਦੋ 2100 ਦੇ। ਢੰਡਾ ਵਾਲਾ ਰਾਣਾ, ਆਹ ਭਾਂਗੇ ਵਾਲਾ ਭਾਊ ਦੋ ਟੱਚ ਕਰ ਗਿਆ ਮੱਖਣ।
ਇਸ ਪਾਸੇ ਮੱਖਣ ਸੰਧੂ ਮੱਖੀ ਕਲਾਂ ਵਾਲੇ ਦਾ ਕਾਮਰੇਡ ਸਰਦਾਰ ਵਿਕਰਮਜੀਤ ਸਿੰਘ ਸੰਧੂ ਦੇ ਸੁਪੁੱਤਰ ਦਾ ਸਨਮਾਨ ਦੀ ਰਾਸ਼ੀ ਦੇ ਨਾਲ ਰਾਜੂ ਸੰਘਾ ਆਸਟ੍ਰੇਲੀਆ, ਸੰਘਾ ਕੈਲਗਰੀ, ਇਹਨਾਂ ਵੀਰਾਂ ਵੱਲੋਂ 11,000 ਪਲੱਸ ਸ਼ਾਨਦਾਰ ਕੱਪ ਦੇ ਨਾਲ ਸਨਮਾਨ ਕੀਤਾ ਗਿਆ ਹੈ। ਬੋਲੇ ਸੋ ਨਿਹਾਲ।
ਜਸਮੀਤ ਕੌਰ ਇਸੇ ਨਗਰ ਦੀ ਖਿਡਾਰਨ ਹੈ। ਲੌਂਗ ਜੰਪ ਦੇ ਵਿੱਚ ਤੀਜਾ ਸਥਾਨ। ਇੱਧਰ ਆ ਰਹੀ ਹੈ, ਬੱਚੀ ਦਾ ਸਨਮਾਨ ਕਰਾ ਦਈਏ ਆਪਾਂ। ਲੌਂਗ ਜੰਪ ਦੇ ਵਿੱਚ ਥਰਡ ਪੋਜੀਸ਼ਨ ਪ੍ਰਾਪਤ ਕੀਤੀ ਹੈ।
ਕਬੱਡੀ ਚੋਟੀ ਦੀ ਟੱਕਰ ਖੇਡੀ ਜਾ ਰਹੀ ਹੈ ਦੋਵਾਂ ਟੀਮਾਂ ਦੇ ਦਰਮਿਆਨ।
ਡਾਕਟਰ ਇਕਬਾਲ ਸਿੰਘ ਜੀ ਵੱਲੋਂ 500 ਹੈ। ਲੈ ਵੀ ਨਾਨਕਾ, ਇੱਕ 2600 ਦੀ ਪੈ ਜਾਣੀ ਹੈ ਤੇ ਇੱਕ 3100 ਦੇ ਖੜ ਜਾਣੀ ਹੈ। ਗੱਲ ਤਗੜੀ ਹੈ। ਮੱਖਣ ਸੰਧੂ ਧਰਤੀ ਪੰਡੋਰੀ ਗੋਲੇ ਦੀ, ਟੱਕਰ ਕਾਲਾ ਮਾਹਲਾ ਵਾਲਾ।
ਪਰ ਇਹ ਟੱਕਰ ਕਾਲਾ ਮਾਹਲਾ ਵਾਲਾ ਦਾ ਮੱਖਣ, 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 ਮੱਖਣ ਤੇ ਕਾਲਾ ਦੋਨਾਂ ਬੁਲਾਰਿਆਂ ਦੇ ਵੀ ਸਾਡੀਆਂ ਭੈਣਾਂ। ਬੇਸ਼ੱਕ ਮੇਰੇ ਮਾਈਕ ਤੇ ਜਾਂ ਰਮਨ ਜੀ ਤੁਹਾਡੇ ਵਾਲੇ ਤੇ ਆਵੇਗਾ। ਮੱਖੀ ਕਲਾਂ ਵਾਲਾ ਲਾ ਹਲਕਾ ਟੱਚ, ਪੁਆਇੰਟ ਆਪਣੀ ਟੀਮ ਦੇ ਹਿੱਸੇ ਜੋੜ ਗਿਆ। ਸੰਘਾ ਕੈਨੇਡਾ, ਮੇਜਰ ਸਵੀਡਨ। ਧੰਨ ਧੰਨ ਬਾਬਾ ਗਰੀਬ ਦਾਸ ਜੀ ਨੂੰ ਯਾਦ ਕਰਦੇ ਆ, ਵੱਡਾ ਕਬੱਡੀ ਦਾ ਕੱਪ।
ਘਰਿਆਲੇ ਤੋਂ ਰਨ ਕਰਦੇ ਆ ਮਾਝਾ ਕਬੱਡੀ ਟੀਵੀ ਦਾ ਸਤਿਗੁਰ ਬੋਲੇ।
ਸਾਡੇ ਬਲਵਿੰਦਰ ਵੀਰ ਹੋਣੀ ਐਲਾਨ ਕਰਾਉਂਦੇ ਆ। ਬਲਰਾਜ ਸਾਡਾ ਵੀਰ ਜੇਕਰ ਆਉਣ ਵਾਲੇ ਸਮੇਂ ਵਿੱਚ ਵਿਦੇਸ਼ਾਂ ਵਿੱਚ ਸੈੱਟ ਹੋਵੇ ਤਾਂ ਦੱਸੀਏ।
ਸਰਦਾਰ ਨਿਰਮਲ ਸਿੰਘ ਐਕਸ ਸਰਪੰਚ, ਸਰਦਾਰ ਨਿਰਮਲ ਸਿੰਘ ਜੀ ਸਾਬਕਾ ਸਰਪੰਚ
ਨੰਬਰ ਵੀ ਕਰਨੇ ਪੈਂਦੇ ਆ। ਕਈ ਵਾਰੀ ਸਾਨੂੰ ਪਲੇਅਰ ਕਹਿੰਦੇ ਹੁੰਦੇ ਕਿ ਯਾਰ ਤੁਸੀਂ ਨਾਂ ਬੜੇ ਬੋਲਦੇ ਹੋ। ਸਰਪੰਚ ਸਾਹਿਬ ਜੀ ਨੇ ਸਾਰੇ ਬੁਲਾਰਿਆਂ ਨੂੰ ਵੱਡੇ ਪਿਆਰ ਭੇਜੇ ਆ। ਸ਼ੇਰੂ ਵੀਰ, ਉਹਨਾਂ ਵੀਰਾਂ ਦਾ ਪੂਰਾ ਖਿਆਲ ਰੱਖਣਾ ਹੈ। ਬਹੁਤ ਬਹੁਤ ਧੰਨਵਾਦ।
ਉਹਨਾਂ ਦਾ ਵੀ ਬਲਰਾਜ ਕਹਿੰਦਾ ਸਾਡਾ ਵੀਰ ਪੰਡੋਰੀ ਗੋਲਾ ਵੱਡੇ ਪੱਧਰ ਤੇ ਮਾਣ ਕੀਤਾ, ਤੇਰੇ ਲਈ ਦੁਆਵਾਂ ਬਾਬਾ।
ਵੀਰ ਭਾਈ ਲਖਮੀਰ ਸਿੰਘ ਕਬੱਡੀ ਕਲੱਬ ਘਰਿਆਲੇ ਦੀ ਟੀਮ ਦੇ ਨੰਬਰ, ਯਾਦਵਿੰਦਰ ਸੰਘੇ ਹੋਣਾਂ ਦੀ ਟੀਮ ਹੈ। ਕੀਪੇ ਟੰਡ ਜੱਗਾ ਦਿਓਲ ਹੌਤੀ ਤੇ ਬਾਬਾ ਦਾਸ ਕਬੱਡੀ ਕਲੱਬ ਨੱਥੂ ਜੱਗ ਦੀ ਟੀਮ ਦੇ ਨੰਬਰ ਨੇ 35.5, 35। ਲਖਵੀਰ ਸਿੰਘ ਕਬੱਡੀ ਕਲੱਬ ਘਰਿਆਲਾ, ਇਸ ਟੀਮ ਦੇ ਨੰਬਰ ਨੇ 35.5। ਸਿਰਫ ਅੱਧੇ ਅੱਧੇ ਨੰਬਰ ਤੇ ਕਾਕੇ ਕਲੇਰ ਹੋਣਾਂ ਦੀ ਟੀਮ ਜੇਤੂ ਰਹੀ ਹੈ। ਸ਼ੇਰੂ ਸਾਡਾ ਵੀਰ ਹੈ।
ਹਾਂ।
ਦਰਸ਼ਕਾਂ ਨੂੰ ਮੇਰੇ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ
ਕਿੰਨੇ ਪਾਈਆਂ ਮੁੰਦਰੀਆਂ?
ਚੱਲ ਓਏ ਕਰਦਾ ਆਗਾ ਫਿਰ ਮੈਂ ਵੀ ਚੱਲ ਜਾਣਾ ਦੇ ਦੋ।
ਇਹ ਕਿਹਨੂੰ
ਉਹਨੂੰ ਫੜਾ ਡਾ ਉਹ ਆ ਕਰਦਾ ਫੋਟੋ ਖਿੱਚ।
ਇਹ ਕਿਹਨੂੰ ਮਿਲਿਆ ਕੱਪ?
ਮੈਨੂੰ। ਥੱਲੇ ਬਹਿ ਜਾ ਵੀ, ਥੱਲੇ ਬਹਿ ਜਾ, ਥੱਲੇ ਬਹਿ ਜਾ, ਥੱਲੇ ਬਹਿ ਜਾ,
ਕੱਪ ਦੇ ਲਗਾ ਦੇ ਜੇ।
ਉਹ ਥੱਲੇ ਬਹਿ ਜਾ।
ਉਹ ਕੱਪ ਦੇ ਪਿੱਛੇ ਲਗਾ ਦੇ।
ਮੱਖਣ ਪਹਿਲਵਾਨ ਜਿੰਦਾਬਾਦ, ਮੱਖਣ ਪਹਿਲਵਾਨ ਜਿੰਦਾਬਾਦ, ਮੱਖਣ
ਆ ਹੋਇਆ ਵਲੌਗ ਹੁਣ ਪੂਰਾ।